ਮਹਾਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਉੱਥੇ ਹੀ ਸਮਰਾਲਾ ਦੇ ਨੇੜਲੇ ਪਿੰਡ Chahlan ਵਿੱਚ ਪ੍ਰਾਚੀਨ ਮੁਕਤੇਸ਼ਵਰ ਮਹਾਮੰਦਰ ਵਿੱਚ ਮਹਾਸ਼ਿਵਰਾਤਰੀ ਦਾ ਭਾਰੀ ਮੇਲਾ ਲਗਾਇਆ ਗਿਆ, ਜਿਸ ਵਿੱਚ ਲੱਖਾਂ ਸ਼ਰਧਾਲੂ ਅਲੱਗ-ਅਲੱਗ ਰਾਜਾਂ ਤੋਂ ਆ ਕੇ ਇੱਥੇ ਮੱਥਾ ਟੇਕ ਕੇ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਇਸ ਮੰਦਿਰ ਦਾ ਇਤਿਹਾਸ ਸੈਂਕੜੇ ਸਾਲ ਪੁਰਾਣਾ ਹੈ। ਜਦੋਂ ਸਾਡੀ ਟੀਮ ਨੇ ਮੰਦਿਰ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਮੰਦਿਰ ਦਾ ਇਤਿਹਾਸ ਸੈਂਕੜੇ ਸਾਲ ਪੁਰਾਣਾ ਹੈ। ਇੱਥੇ ਸ਼ਿਵ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਕਰੀਬ ਤਿੰਨ ਮਹੀਨੇ ਪਹਿਲਾਂ ਸ਼ਿਵਰਾਤਰੀ ਦੀਆਂ ਤਿਆਰੀਆਂ 'ਚ ਜੁਟ ਜਾਂਦੇ ਨੇ ਅਤੇ ਤਕਰੀਬਨ ਹਜ਼ਾਰ ਸੇਵਕ ਮਹਾਸ਼ਿਵਰਾਤਰੀ ਦੇ ਮੇਲੇ ਨੂੰ ਸਫਲ ਬਣਾਉਣ ਵਿੱਚ ਆਪਣੀ ਸੇਵਾ ਦਾ ਯੋਗਦਾਨ ਪਾਉਂਦੇ ਨੇ। ਮੰਦਿਰ ਦੀ ਕਮੇਟੀ ਵੱਲੋਂ ਪੂਰੇ ਪੁਖਤਾ ਪ੍ਰਬੰਧ ਆਉਣ ਵਾਲੇ ਸੇਵਕਾਂ ਤੇ ਸ਼ਰਧਾਲੂਆਂ ਲਈ ਕੀਤੇ ਹੁੰਦੇ ਨੇ।
मेरा नाम संजू विश्वकर्मा है। मैं ग्यासपुरे पिंड से आई हूँ। मैं यहाँ मैं सात सालों से आ रही हूँ। यहाँ की मान्यता बहुत अच्छी है और जो भी मांगो मन से वो मिलती है यहाँ पे। इस करके मैं यहाँ बार बार आती हूँ।
ਕੀ ਨਾਮ ਹੈ ਤੁਹਾਡਾ ਜੀ?
ਅਸ਼ੋਕ ਕੁਮਾਰ,
ਇਹ ਕਿਹੜਾ ਪਿੰਡ ਹੈ ਤੁਹਾਡਾ?
ਲੁਧਿਆਣਾ।
ਲੁਧਿਆਣਾ ਤੋਂ ਤੁਸੀਂ ਇੱਥੇ ਆਉਂਦੇ ਹੋ, ਕਿੰਨੇ ਸਾਲ ਤੋਂ ਆ ਰਹੇ ਹੋ?
ਅਸ ਮੈਨੂੰ ਦਸ ਕੁ ਸਾਲ ਹੋ ਗਏ ਇੱਥੇ ਆਉਂਦੇ ਨੂੰ। ਬਹੁਤ ਮਾਨਤਾ ਜੀ, ਬਹੁਤ ਮਾਨਤਾ, ਬਹੁਤ ਪੂਰੀ ਵੀ ਹੁੰਦੀ, ਜੋ ਮੰਗੀ ਦਾ ਪੂਰਾ ਵੀ ਹੋ ਜਾਂਦਾ ਸਾਡਾ ਜੀ ਇੱਥੇ।
ਪਰਿਵਾਰ ਵੀ ਪੂਰਾ ਇੱਥੇ?
ਪੂਰਾ ਪਰਿਵਾਰ ਸਮੇਤ ਆਇਆ ਵਾ।
ਅੱਗੇ ਆਉਂਦੇ ਸੀ ਪਹਿਲਾਂ ਵੀ ਆਉਂਦੇ?
ਅਸੀਂ ਜਦੋਂ ਇਹ ਬਣਿਆ ਨਹੀਂ ਸੀ, ਜਦੋਂ ਛੋਟਾ ਜਿਹਾ ਸੀ ਬਿਲਕੁਲ, ਉਦੋਂ ਤੱਕ ਦੇ ਅਸੀਂ ਆਉਂਦੇ ਆ ਇੱਥੇ।
ਲਾਈਨਾਂ ਦੇ ਵਿੱਚ ਲੱਗੇ ਹੋ, ਕਿੰਨਾ ਕੁ ਟਾਈਮ ਹੋ ਗਿਆ ਲਾਈਨ?
ਸਾਨੂੰ ਦੋ ਘੰਟੇ ਹੋ ਗਏ ਲਾਈਨ 'ਚ ਲੱਗੇ ਨੂੰ। ਐਵੇਂ ਅਸੀਂ ਸਾਡੇ ਕੋਲ ਪਾਸ ਸੀਗਾ ਸੀਗਾ ਨਹੀਂ, ਲਾਈਨ 'ਚ ਜੋ ਸਵਾਦ ਆ ਮੱਥਾ ਟੇਕਣ ਦਾ, ਉਹ ਲਾਈਨ 'ਚ ਹੀ ਆਉਂਦਾ ਵਾ। ਠੀਕ ਹੈ ਜੀ।
ਜਿਹੜੀ ਗਿਣਤੀ ਆ ਜੀ, ਇਹ ਕਰਨੀ ਤਾਂ ਮੁਸ਼ਕਿਲ ਆ, ਅੰਦਾਜ਼ਾ ਵੀ ਲੱਖਾਂ ਦੇ ਹਿਸਾਬ ਨਾਲ ਸੰਗਤ ਆ ਜਿਹੜੀ ਉਹ ਦਰਸ਼ਨ ਕਰਨ ਆਉਂਦੀ ਆ।
ਤੇ ਪ੍ਰਧਾਨ ਜੀ, ਜਿਵੇਂ ਕਿ ਮਹਾਸ਼ਿਵਰਾਤਰੀ ਆਉਂਦੀ ਹੈ, ਤਿਆਰੀਆਂ ਕਿੰਨੀ ਦੇਰ ਪਹਿਲਾਂ ਸ਼ੁਰੂ ਕਰ ਦਿੰਦੇ ਆ?
ਹਾਂਜੀ। ਤਕਰੀਬਨ ਢਾਈ ਤਿੰਨ ਮਹੀਨੇ ਪਹਿਲਾਂ ਜੀ। ਹਾਂਜੀ।
ਕਿੰਨੇ ਕੁ ਸੇਵਕ ਲੱਗੇ ਹੁੰਦੇ ਨੇ ਇਹ ਤਿਆਰੀ ਕਰਦੇ?
ਜਿਹੜਾ ਪਹਿਲੀ ਤਿਆਰੀ ਹੁੰਦੀ ਆ ਨਾ, ਉਹ ਤਾਂ ਜਿਵੇਂ ਮਿਸਤਰੀ ਹੋ ਗਏ, ਰਾਜ ਮਿਸਤਰੀ, ਲੱਕੜ ਵਾਲਾ ਰਾਜ ਮਿਸਤਰੀ, ਇਹ ਮਿਸਤਰੀ ਜ਼ਿਆਦਾ ਹੁੰਦੇ ਨੇ। ਅਤੇ ਜਿਹੜੇ ਹੁਣ ਸ਼ਿਵਰਾਤਰੀ ਆ, ਉਹਦੇ ਵਿੱਚ ਵਲੰਟੀਅਰ ਹੁੰਦੇ ਨੇ ਆਪਣੇ ਡੇਢ ਦੋ ਸੌ ਬੰਦਾ। ਹਾਂ, ਜਿਹੜੇ ਸੇਵਾ ਸੇਵਾ ਦਾ।
ਕੀ ਕੀ ਪ੍ਰਬੰਧ ਕੀਤੇ ਗਏ ਹੁੰਦੇ ਨੇ ਤੁਹਾਡੇ ਕੋਈ ਪਰ ਤੁਸੀਂ ਪ੍ਰਧਾਨ ਹੋ, ਕੀ ਕੀ ਪ੍ਰਬੰਧ ਕੀਤੇ ਹੁੰਦੇ ਨੇ ਤੁਹਾਡੇ ਕੋਲ?
ਹਾਂਜੀ। ਇੱਥੇ ਨੰਬਰ ਇੱਕ ਤਾਂ ਜੀ ਜਿਹੜੀ ਜਲ ਚੜ੍ਹਦਾ ਨਾ ਅੰਦਰ, ਉਹ ਸੁਰੰਗੀਆਂ ਰਾਹੀਂ ਚੜ੍ਹਦਾ। ਤਿੰਨ ਸੁਰੰਗੀਆਂ ਲੱਗੀਆਂ ਹੋਈਆਂ ਨੇ, ਰਸ਼ ਨੂੰ ਦੇਖਦੇ ਹੋਏ ਉਹਦੀ ਵਿਵਸਥਾ। ਦੂਜਾ ਜਿਹੜੇ ਸੰਗਤ ਆ, ਉਹ ਸਾਰੀ ਲਾਈਨਾਂ ਦੇ ਵਿੱਚ ਆਉਂਦੀ ਆ ਪ੍ਰੋਪਰ। ਅਤੇ ਭੰਡਾਰਿਆਂ ਦਾ ਇੰਤਜ਼ਾਮ ਹੁੰਦਾ ਜਿਹੜੀਆਂ ਅਲੱਗ ਅਲੱਗ ਸੰਸਥਾ ਵੱਲੋਂ ਲਾਏ ਜਾਂਦੇ ਨੇ। ਅਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਇੱਥੇ, ਉਹਨਾਂ ਦੀ ਡਿਊਟੀ ਹੁੰਦੀ ਆ। ਮੈਡੀਕਲ ਟੀਮ ਆਉਂਦੀ ਆ, ਫਾਇਰ ਬ੍ਰਿਗੇਡ ਦੀ ਟੀਮ ਆਉਂਦੀ ਆ। ਪ੍ਰਸ਼ਾਸਨ ਵੱਲੋਂ ਹਰ ਕਿਸਮ ਦੀ ਸਹੂਲਤ ਮਿਲਦੀ ਆ।
ਕਿੱਥੋਂ ਕਿੱਥੋਂ ਲੋਕ ਇੱਥੇ ਮੱਥਾ ਟੇਕਣ ਆਉਂਦੇ?
ਦੇਸ਼ ਵਿਦੇਸ਼ ਹੀ, ਦੇਸ਼ ਵਿਦੇਸ਼ ਤੋਂ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਵੀ ਆਉਂਦੇ ਨੇ। ਤਕਰੀਬਨ ਆਪਣੇ ਏਰੀਆ ਦਾ ਸਾਰੇ ਹੀ ਪੰਜਾਬ ਦਾ ਆਉਂਦਾ ਜੀ।